ਪਿਛਲੇ ਦਿਨੀ ਜਿਹੜਾ ਪਰਲ ਕੰਪਨੀ ਦੇ ਮਾਲਕ ਆ ਜਿਹੜਾ ਨਿਰਮਲ ਸਿੰਘ ਭੰਗੂ ਇਸ ਦੁਨੀਆ ਤੋਂ ਚਲੇ ਗਏ। ਪਰਲ ਕੰਪਨੀ ਦੇ ਪੰਜਾਬ ਦੇ ਪੱਚੀ ਲੱਖ ਪਰਿਵਾਰਾਂ ਦਾ ਅੱਠ ਤੋਂ ਦਸ ਹਜ਼ਾਰ ਕਰੋੜ ਰੁਪਇਆ ਜਿਹੜਾ ਇਨਵੈਸਟ ਹੋਇਆ ਵਾ। ਉਹਦੇ ਨਾਲ ਨਾਲ ਜੇ ਪੂਰੇ ਭਾਰਤ ਦੀ ਗੱਲ ਕਰੀਏ ਤਾਂ ਉਹਦੇ ਚ ਪੰਜ ਹਜ਼ਾਰ ਔਰ ਪਚਾਸੀ ਲੱਖ ਪਰਿਵਾਰਾਂ ਦਾ ਜਿਹੜਾ ਉਣੰਜਾ ਹਜ਼ਾਰ ਇੱਕ ਸੌ ਕਰੋੜ ਰੁਪਇਆ ਉਹਦੇ ਚ ਇਨਵੈਸਟ ਹੋਇਆ ਵਾ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਬੜੀ ਵਾਰੀ ਇਸ ਤੇ ਗੱਲ ਕਰੀ ਹੈ ਕਿ ਲੋਕਾਂ ਨੂੰ ਜਿਹੜਾ ਪੈਸਾ ਵਾਪਸ ਦਿੱਤਾ ਜਾਊਗਾ, ਔਰ ਇਸ ਦੇ ਵਿੱਚ ਜਿਹੜਾ ਪੈਸਾ ਲੱਗਿਆ ਉਹ ਜ਼ਿਆਦਾਤਰ ਛੋਟੇ ਪਰਿਵਾਰਾਂ ਦਾ ਪੈਸਾ ਲੱਗਿਆ ਹੋਇਆ, ਔਰ ਇੰਨੀ ਕੁ ਸੰਪਤੀ ਜਿਹੜੀ ਪੂਰੇ ਭਾਰਤ ਦੇ ਵਿੱਚ ਪੰਜਾਬ ਦੇ ਨਾਲ ਨਾਲ ਪਈ ਆ ਕਿ ਜਿੰਨਾ ਉਹਦੇ ਵਿੱਚ ਪੈਸਾ ਲੱਗਿਆ ਉਹ ਸੰਪਤੀ ਦੀ ਕੀਮਤ ਤੋਂ ਦਸ ਗੁਣਾ ਹੈਗੀ ਆ। ਸੋ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਪੂਰੇ ਸਦਨ ਦੇ ਧਿਆਨ ਦੇ ਵਿੱਚ ਔਰ ਪੰਜਾਬ ਸਰਕਾਰ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਕਿ ਜਲਦ ਤੋਂ ਜਲਦ ਜਿਹੜਾ ਪਰਲ ਦੇ ਪੀੜਤ ਪਰਿਵਾਰ ਨੇ ਉਹਨਾਂ ਦੀ ਸੰਪਤੀ ਨੂੰ ਵੇਚ ਕੇ ਜ਼ਬਤ ਕਰਕੇ ਉਹ ਪੀੜਤ ਪਰਿਵਾਰਾਂ ਨੂੰ ਜਿਹੜਾ ਪੈਸਾ ਦਿੱਤਾ ਜਾਵੇ, ਤਾਂ ਕਿ ਜਿਹੜੇ ਬੜੇ ਲੰਮੇ ਸਮੇਂ ਤੋਂ ਲੋਕਾਂ ਨੇ ਆਪਣੀਆਂ ਜੇਬਾਂ ਦੇ ਵਿੱਚੋਂ ਪੈਸਾ ਬਚਾ ਕੇ ਪਰਲ ਕੰਪਨੀ ਦੇ ਵਿੱਚ ਲਾਇਆ ਸੀ, ਉਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ ਪਰਿਵਾਰ ਚਲਾਉਣ ਦੇ ਲਈ ਜਾਂ ਆਪਣੇ ਬੱਚਿਆਂ ਦੇ ਪਾਲਣ ਪੋਸ਼ਣ ਦੇ ਲਈ ਜਿਹੜਾ ਉਹ ਸਹਾਇਤਾ ਮਿਲ ਸਕੇ।
Labh Singh Ugoke.
ਬਹੁਤ ਸ਼ੁਕਰੀਆ ਮਾਨਯੋਗ ਸਪੀਕਰ ਸਾਹਿਬ। ਸਪੀਕਰ ਸਾਹਿਬ, ਜਿਸ ਤਰ੍ਹਾਂ ਕੱਲ ਤੁਸੀਂ ਇੱਕ ਮੁਲਾਜ਼ਮ ਦੀ ਕਰਪਸ਼ਨ ਬਾਰੇ ਗੱਲ ਕਰੀ ਸੀ ਔਰ ਉਸ ਤਰ੍ਹਾਂ ਦੇ ਨਾਲ ਜੇ ਉਸ ਤੋਂ ਉਤੇ ਕੰਮ ਹੋਊਗਾ ਤਾਂ ਬਹੁਤ ਵਧੀਆ ਇੱਕ ਸੁਨੇਹਾ ਜਾਊਗਾ, ਪਰ ਉਹਦੇ ਨਾਲ ਨਾਲ ਮੈਂ ਇੱਕ ਪੂਰੇ ਪੰਜਾਬ ਦਾ ਜਿਹੜਾ ਵੱਡਾ ਮਸਲਾ ਔਰ ਇੱਥੇ ਬੈਠੇ ਤਕਰੀਬਨ ਮੈਨੂੰ ਲੱਗਦਾ ਵੀ ਸਾਰੇ ਐਮਐਲਏਸ ਦੇ ਹਲਕਿਆਂ ਦੇ ਲੋਕ ਆ ਜਿਹੜੇ ਉਹ ਤੋਂ ਪੀੜਤ ਹੋਣਗੇ। ਸੋ ਪਿਛਲੇ ਦਿਨੀ ਜਿਹੜਾ ਪਰਲ ਕੰਪਨੀ ਦੇ ਮਾਲਕ ਆ ਜਿਹੜਾ ਨਿਰਮਲ ਸਿੰਘ ਭੰਗੂ ਇਸ ਦੁਨੀਆ ਤੋਂ ਚਲੇ ਗਏ। ਪਰਲ ਕੰਪਨੀ ਦੇ ਪੰਜਾਬ ਦੇ ਪੱਚੀ ਲੱਖ ਪਰਿਵਾਰਾਂ ਦਾ ਅੱਠ ਤੋਂ ਦਸ ਹਜ਼ਾਰ ਕਰੋੜ ਰੁਪਇਆ ਜਿਹੜਾ ਇਨਵੈਸਟ ਹੋਇਆ ਵਾ। ਉਹਦੇ ਨਾਲ ਨਾਲ ਜੇ ਪੂਰੇ ਭਾਰਤ ਦੀ ਗੱਲ ਕਰੀਏ ਤਾਂ ਉਹਦੇ ਚ ਪੰਜ ਹਜ਼ਾਰ ਔਰ ਪਚਾਸੀ ਲੱਖ ਪਰਿਵਾਰਾਂ ਦਾ ਜਿਹੜਾ ਉਣੰਜਾ ਹਜ਼ਾਰ ਇੱਕ ਸੌ ਕਰੋੜ ਰੁਪਇਆ ਉਹਦੇ ਚ ਇਨਵੈਸਟ ਹੋਇਆ ਵਾ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਬੜੀ ਵਾਰੀ ਇਸ ਤੇ ਗੱਲ ਕਰੀ ਹੈ ਕਿ ਲੋਕਾਂ ਨੂੰ ਜਿਹੜਾ ਪੈਸਾ ਵਾਪਸ ਦਿੱਤਾ ਜਾਊਗਾ, ਔਰ ਇਸ ਦੇ ਵਿੱਚ ਜਿਹੜਾ ਪੈਸਾ ਲੱਗਿਆ ਉਹ ਜ਼ਿਆਦਾਤਰ ਛੋਟੇ ਪਰਿਵਾਰਾਂ ਦਾ ਪੈਸਾ ਲੱਗਿਆ ਹੋਇਆ, ਔਰ ਇੰਨੀ ਕੁ ਸੰਪਤੀ ਜਿਹੜੀ ਪੂਰੇ ਭਾਰਤ ਦੇ ਵਿੱਚ ਪੰਜਾਬ ਦੇ ਨਾਲ ਨਾਲ ਪਈ ਆ ਕਿ ਜਿੰਨਾ ਉਹਦੇ ਵਿੱਚ ਪੈਸਾ ਲੱਗਿਆ ਉਹ ਸੰਪਤੀ ਦੀ ਕੀਮਤ ਤੋਂ ਦਸ ਗੁਣਾ ਹੈਗੀ ਆ। ਸੋ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਪੂਰੇ ਸਦਨ ਦੇ ਧਿਆਨ ਦੇ ਵਿੱਚ ਔਰ ਪੰਜਾਬ ਸਰਕਾਰ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਕਿ ਜਲਦ ਤੋਂ ਜਲਦ ਜਿਹੜਾ ਪਰਲ ਦੇ ਪੀੜਤ ਪਰਿਵਾਰ ਨੇ, ਉਹਨਾਂ ਦੀ ਸੰਪਤੀ ਨੂੰ ਵੇਚ ਕੇ, ਜ਼ਬਤ ਕਰਕੇ ਉਹ ਪੀੜਤ ਪਰਿਵਾਰਾਂ ਨੂੰ ਜਿਹੜਾ ਪੈਸਾ ਦਿੱਤਾ ਜਾਵੇ, ਤਾਂ ਕਿ ਜਿਹੜੇ ਬੜੇ ਲੰਮੇ ਸਮੇਂ ਤੋਂ ਲੋਕਾਂ ਨੇ ਆਪਣੀਆਂ ਜੇਬਾਂ ਦੇ ਵਿੱਚੋਂ ਪੈਸਾ ਬਚਾ ਕੇ ਪਰਲ ਕੰਪਨੀ ਦੇ ਵਿੱਚ ਲਾਇਆ ਸੀ, ਉਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ ਪਰਿਵਾਰ ਚਲਾਉਣ ਦੇ ਲਈ ਜਾਂ ਆਪਣੇ ਬੱਚਿਆਂ ਦੇ ਪਾਲਣ ਪੋਸ਼ਣ ਦੇ ਲਈ ਜਿਹੜਾ ਉਹ ਸਹਾਇਤਾ ਮਿਲ ਸਕੇ।
Thank you.
ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਮਾਂ ਦਿੱਤਾ, ਤਾਂ ਜ਼ਰੂਰ ਇਸ ਚੀਜ਼ ਤੇ ਪੰਜਾਬ ਸਰਕਾਰ ਵਿਚਾਰ ਕਰੇ।
Thank Thank you.
ਧੰਨਵਾਦ।
Biba Baljinder Kaur ji.
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ। ਵੈਸੇ ਤਾਂ ਮੈਂ ਇਹ ਮੁੱਦਾ ਜਿਹੜਾ ਇਹ ਧਿਆਨ ਦਿਵਾਓ ਮਤੇ ਦੇ ਵਿੱਚ ਲਾਇਆ ਸੀ, ਪਰ ਉਹ ਮੈਨੂੰ ਲੱਗਦਾ ਤੁਸੀਂ ਰਿਜੈਕਟ ਕਰਤਾ ਕਿ ਕਿਵੇਂ ਰਿਜੈਕਟ ਹੋ ਗਿਆ ਜੀ, ਕੁਝ ਕਾਰਨਾਂ ਕਰਕੇ। ਖੈਰ, thank you ਕਿ ਤੁਸੀਂ ਮੈਨੂੰ ਸਮਾਂ ਦਿੱਤਾ। ਅਹ ਤਲਵੰਡੀ ਸਾਬੋ ਦੇ ਵਿੱਚ ਸਭ ਤੋਂ ਵੱਡੀ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਹੈ ਜੀ, ਤੇ ਜਦੋਂ ਰਿਫਾਈਨਰੀ ਲੱਗੀ ਆ ਨਾ, ਤੇ ਉੱਥੇ ਕਰੋੜਾਂ ਦੀ ਜ਼ਮੀਨ ਕੌਡੀਆਂ ਭਾਅ ਉੱਥੋਂ ਦੇ ਲੋਕਾਂ ਨੇ ਦਿੱਤੀ ਆ। ਤੇ ਰਿਫਾਈਨਰੀ ਲਾਉਣ ਵੇਲੇ ਉਹਦੇ ਰੂਲਸ ਦੇ ਵਿੱਚ ਇੱਕ ਗੱਲ ਕਮਿਟ ਕੀਤਾ ਸੀਗਾ ਕਿ ਜਦੋਂ ਰਿਫਾਈਨਰੀ ਲੱਗ ਜਾਂਦੀ ਆ ਤਾਂ ਜਿਹੜਾ ਇਹਦਾ ਸੀ ਐਸ ਆਰ ਹੋਊਗਾ, ਇਹਦਾ ਦੋ ਪਰਸੈਂਟ ਅਸੀਂ ਸੌ ਕਿਲੋਮੀਟਰ ਦੇ ਘੇਰੇ ਤੇ ਲੋਕਾਂ ਦੀ ਸੋਸ਼ਲ ਸਿਕਿਉਰਿਟੀ ਵਾਸਤੇ ਇਹਨੂੰ ਯੂਜ਼ ਕਰਾਂਗੇ। ਪਰ ਮੈਂ ਸੀ ਐਸ ਆਰ ਨੂੰ ਲੈ ਕੇ ਇੰਨੀਆਂ ਕੁ ਚਿੱਠੀਆਂ ਢਾਈ ਸਾਲਾਂ ਦੇ ਵਿੱਚ ਕੱਢ ਚੁੱਕੀ ਹਾਂ, ਜਿਹਦੇ ਜ਼ਿੰਮੇਵਾਰ ਸਿੱਧਮ ਸਿੱਧੇ ਸਾਡੇ ਡੀਸੀ ਨੇ, ਸਾਡੇ ਐਸਐਸਪੀ ਸਾਹਿਬ ਨੇ, ਇੱਥੋਂ ਤੱਕ ਕਿ ਚੀਫ ਸੈਕਟਰੀ ਸਾਹਿਬ ਨੂੰ ਮੈਂ ਚਿੱਠੀ ਲਿਖ ਦਿੱਤੀ ਹੈ। ਖੈਰ, ਮੈਂ ਸੀਐਮ ਸਾਹਿਬ ਦਾ ਧੰਨਵਾਦ ਕਰਦੀ ਹਾਂ ਕਿ ਜਦੋਂ ਮੈਂ ਉਹਨਾਂ ਨੂੰ ਇਹ ਗੱਲ ਦੱਸੀ ਕਿ ਸਾਡੇ ਕੋਲੇ ਸੀਐਸਆਰ ਦਾ ਹਿਸਾਬ ਨਹੀਂ ਆਉਂਦਾ ਜੀ, ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਰਿਫਾਈਨਰੀ ਜਿਹੜਾ ਸੀਐਸਆਰ ਦਾ ਪੈਸਾ ਬਣਦਾ ਉਹਨੂੰ ਕਿੱਥੇ ਲਾਉਂਦੀ ਹੈ। ਉਹ ਸਿਰਫ ਮਿੱਠੀਆਂ ਗੋਲੀਆਂ ਦੇ ਕੇ ਨਾ, ਇੱਕ ਤਰ੍ਹਾਂ ਦੇ ਕਹਿ ਲਓ ਕਿ ਬੈਂਚ ਵੰਡ ਕੇ, ਉਹ ਟਰੀ ਗਾਰਡ ਵੰਡ ਕੇ ਲੋਕਾਂ ਨੂੰ ਕਹਿ ਦਿੰਦੀ ਹੈ ਕਿ ਤੁਹਾਡਾ ਸੀਐਸਆਰ ਪੂਰਾ ਹੋ ਗਿਆ। ਸੋ ਜੇ ਸਰਕਾਰ, ਮੈਂ ਸੀਐਮ ਸਾਹਿਬ ਦਾ ਧੰਨਵਾਦ ਇਸ ਲਈ ਕਰਦੀ ਹਾਂ ਕਿਉਂਕਿ ਉਹਨਾਂ ਨੇ ਇੱਕ ਮੀਟਿੰਗ ਲੋਕਲ ਸਾਡੇ ਹਲਕੇ ਦੀ ਬੁਲਾਈ ਸੀਗੀ, ਪਰ ਉਹ ਮੀਟਿੰਗ ਕਿਤੇ ਨਾ ਕਿਤੇ ਅਧੂਰੀ ਰਹਿ ਗਈ, ਸ਼ਾਇਦ ਕਿਸੇ ਬਿਜ਼ੀ ਰੁਝੇਵਿਆਂ ਕਰਕੇ। ਜੇ ਉਹ ਮੀਟਿੰਗ ਪ੍ਰੋਪਰ ਤਰੀਕੇ ਨਾਲ ਬੁਲਾਈ ਜਾਵੇ, ਉਸ ਮੀਟਿੰਗ ਦੇ ਵਿੱਚ ਮੈਨੇਜਮੈਂਟ ਕਾਲ ਕੀਤੀ ਜਾਵੇ, ਪਲੱਸ ਸਾਡੇ ਹਲਕੇ ਦੇ ਲੋਕ ਕਾਲ ਕੀਤੇ ਜਾਣ, ਤਾਂ ਸ਼ਾਇਦ ਉਹ ਸਫਲ ਹੋ ਜੂਗੀ। ਔਰ ਮੇਰੀ ਬੇਨਤੀ ਤੁਹਾਡੇ ਤੱਕ ਵੀ ਆ ਕਿ ਤੁਸੀਂ ਵੀ ਸਮਾਂ ਕੱਢ ਕੇ ਰਿਫਾਈਨਰੀ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਕੇ ਆਓ। ਔਰ ਮੈਨੂੰ ਤਾਂ ਇੱਥੋਂ ਤੱਕ ਵੀ ਮਤਲਬ ਉੱਤੇ ਡਾਊਟ ਆ ਕਿ ਜਿਹੜਾ ਉਹਨਾਂ ਨੇ ਭਰੋਸਾ ਦਿੱਤਾ ਕਿ ਅਸੀਂ ਇੱਥੇ ਗ੍ਰੀਨਰੀ ਵਧਾਵਾਂਗੇ, ਉੱਥੋਂ ਦੀ ਗ੍ਰੀਨਰੀ, ਕਿਉਂਕਿ ਪੋਲਿਊਸ਼ਨ ਇੰਨੇ ਸਿਖਰ ਤੇ ਬੋਲਦਾ, ਉੱਥੋਂ ਦੇ ਲੋਕਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ, ਪਾਣੀ ਦੇ ਵਿੱਚ ਪੋਲਿਊਸ਼ਨ ਆ, ਏਅਰ ਦੇ ਵਿੱਚ ਪੋਲਿਊਸ਼ਨ ਆ, ਲੋਕ ਉੱਥੋਂ ਪਿੰਡਾਂ ਨੂੰ ਖਾਲੀ ਕਰ ਕਰਕੇ ਦੂਸਰੇ ਪਾਸੇ ਜਾ ਰਹੇ ਨੇ ਔਰ ਐਨਵਾਇਰਮੈਂਟ ਨੂੰ ਇੰਨਾ ਕੁ ਪੋਲਿਊਟ ਕੀਤਾ ਹੋਇਆ, ਇੱਥੋਂ ਤੱਕ ਕਿ ਸੀਵਰੇਜ ਦਾ ਪਾਣੀ ਉਹਨਾਂ ਦਾ ਕਿੱਥੇ ਜਾਂਦਾ ਤੇ is also under question mark. ਔਰ ਮੈਨੂੰ ਤਾਂ ਇੱਥੋਂ ਤੱਕ ਵੀ ਡਾਊਟ ਆ, ਬਿਜਲੀ ਮੰਤਰੀ ਬੈਠੇ ਨੇ, ਕਿ ਉਹ ਬਿਜਲੀ ਦੇ ਬਿੱਲ ਵੀ ਭਰਦੇ ਆ ਕਿ ਨਹੀਂ ਭਰਦੇ।
ਇਹ ਸਾਰਾ ਕੁਝ ਜਿਹੜਾ ਹੈਗਾ ਇਸ ਸਵਾਲ ਦੇ ਵਿੱਚ ਮੇਰਾ ਇਸ ਵੇਲੇ ਤੁਹਾਡੇ ਡੈਸਕ ਤੇ ਹੈ ਜੀ। ਔਰ ਦੂਸਰੀ ਮੈਂ ਗੱਲ ਕਰਨਾ ਚਾਹੂੰਗੀ ਕਿ ਰਿਫਾਈਨਰੀ ਦੇ ਵਿੱਚ ਇੱਕ ਹੋਰ ਵੱਡਾ ਘਪਲਾ ਜਿਹੜਾ ਸਿਖਰ ਤੇ ਬੋਲਦਾ ਕਿ ਬਹੁਤ ਵੱਡੇ ਵੱਡੇ ਟਰਾਂਸਪੋਰਟਰ ਜਿਹੜੇ ਇੱਕ ਕਾਰਪੋਰੇਟ ਘਰਾਣਿਆਂ ਦੇ ਨਾਲ ਮਿਲ ਕੇ ਇੱਕ ਨੈਕਸਸ ਬਣਾਇਆ ਹੋਇਆ, ਉੱਥੋਂ ਦੀ ਮੈਨੇਜਮੈਂਟ ਦੇ ਨਾਲ ਮਿਲ ਕੇ ਜਿਹੜੇ ਲਗਾਤਾਰ ਦੱਬ ਕੇ ਗਰੀਬ ਟਰਾਂਸਪੋਰਟਰਾਂ ਨੂੰ ਲੁੱਟ ਰਹੇ, ਔਰ ਅੱਜ ਤੱਕ ਗਰੀਬ ਲੋਕਾਂ ਦੀ ਹਿੰਮਤ ਨਹੀਂ ਪਈ ਕਿ ਉੱਥੇ ਆਪਣਾ ਇੱਕ ਵੀ ਕੰਮ ਕਰ ਸਕਣ, ਆਪਣੀ ਇੱਕ ਵੀ ਗੱਡੀ ਪਾ ਸਕਣ। ਔਰ ਸਾਡੀ ਸਰਕਾਰ ਤੋਂ ਸਾਡੇ ਲੋਕਾਂ ਨੂੰ ਉਮੀਦਾਂ ਜਾਗੀਆਂ ਨੇ, ਔਰ ਜਦੋਂ ਵੀ ਕੋਈ ਆਵਾਜ਼ ਚੱਕਦਾ ਉੱਥੇ ਤਾਂ ਉਹਨੂੰ ਨਾਮ ਦੇ ਦਿੱਤਾ ਜਾਂਦਾ, ਕਹਿੰਦੇ ਜੀ ਇਹ ਤਾਂ ਗੁੰਡਾ ਟੈਕਸ ਮੰਗਦੇ ਆ। ਸੋ ਸਰ, ਤੁਹਾਡੇ ਜ਼ਰੀਏ ਮੈਂ ਬੇਨਤੀ ਕਰਦੀ ਹਾਂ, ਦੇਖੋ ਮੀਡੀਆ ਵਾਲੇ ਵੀਰ ਵੀ ਮੇਰੇ ਬੈਠੇ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗੀ ਕਿ ਜਦੋਂ ਵੀ ਕੋਈ ਗੱਲ ਕਰਨੀ ਹੁੰਦੀ ਹੈ ਤਾਂ ਕਮ ਸੇ ਕਮ ਇੱਕ ਸਵਾਲ ਜ਼ਰੂਰ ਉਹਨਾਂ ਨੂੰ ਪੁੱਛਿਆ ਕਰੋ ਵੀ ਭਾਈ ਐਂ ਤਾਂ ਦੱਸ ਦਿਓ ਤੁਹਾਡਾ ਸੀਐਸਆਰ ਕਿੱਥੇ ਜਾਂਦਾ, ਤੁਸੀਂ ਕਿੱਥੇ ਲਾਉਨੇ ਹੋ। ਤੁਸੀਂ ਰੌਲਾ ਪਾ ਦਿੰਦੇ ਹੋ ਜਦੋਂ ਕੋਈ ਗੱਲ ਕਰਦਾ, ਕਹਿੰਦੇ ਗੁੰਡਾ tax. So it's my open challenge in house ਕਿ ਜੇ ਕੋਈ ਕਹਿੰਦਾ ਗੁੰਡਾ ਟੈਕਸ ਤਾਂ ਮੇਰੇ ਸਾਹਮਣੇ ਪਰਚੀ ਲਿਆ ਕੇ ਦੇ ਦਿਓ, I am responsible for that. ਪਰ ਮੇਰੀ ਬੇਨਤੀ ਹੈ ਜੀ, ਤੁਸੀਂ ਮੇਰੇ ਨਾਲ ਚੱਲੋ। ਮਿਨਿਸਟਰ ਸਾਹਿਬਾਨਾਂ ਨੂੰ ਬੇਨਤੀ ਹੈ, ਪੂਰੀ ਸਰਕਾਰ ਨੂੰ ਬੇਨਤੀ ਹੈ ਕਿ ਆਪਾਂ ਇੱਕ ਵਾਰੀ ਜਾ ਕੇ ਉੱਥੇ ਜਾ ਕੇ ਚੈੱਕ ਕਰਕੇ ਆਈਏ, ਕਿਉਂਕਿ ਜਿਹੜੀ ਅਸੀਂ ਗੱਲ ਕਰਦੇ ਹਾਂ ਕਿ ਨੱਬੇ ਪਰਸੈਂਟ ਲੋਕਲ ਲੋਕਾਂ ਨੂੰ, ਸਾਡੇ ਸੀਐਮ ਸਾਹਿਬ ਹਮੇਸ਼ਾ ਕਹਿੰਦੇ ਆ ਕਿ ਜਿੱਥੇ ਜਿੱਥੇ ਇੰਡਸਟਰੀ ਉਹਨਾਂ ਨੂੰ ਅਸੀਂ ਰੋਜ਼ਗਾਰ ਦਈਏ, ਤਾਂ ਨੱਬੇ ਪਰਸੈਂਟ ਤਲਵੰਡੀ ਸਾਬੋ ਦੇ ਲੋਕ ਆ ਜਿਹੜੇ ਉਹ ਵੀ ਰਿਕੁਆਇਰਡ ਕਰਦੇ ਆ। Thank you so much.
Thank you.